ਨੰਗਲ ਸ਼੍ਰੀ ਅਨੰਦਪੁਰ ਸਾਹਿਬ ਤੇ ਸੜਕੀ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਦੇਰ ਰਾਤ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਪਿੰਡ ਪੱਟੀ ਦੇ ਕੋਲ ਇੱਕ ਬਜਰੀ ਨਾਲ ਭਰਿਆ ਟਿੱਪਰ ਪਲਟ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਦੇਰ ਰਾਤ ਹੋਇਆ ਜਦੋਂ ਟਿੱਪਰ ਨੰਗਲ ਵੱਲ ਤੋਂ ਆ ਰਿਹਾ ਸੀ ਤੇ ਸੜਕ ਤੇ ਜਾ ਰਹੇ ਇੱਕ ਸਾਈਕਲ ਸਵਾਰ ਨੂੰ ਬਚਾਉਂਦੇ ਸਮੇਂ ਉਹ ਮਾਰਗ ਉੱਤੇ ਪਲਟ ਗਿਆ। ਟਿੱਪਰ ਦੇ ਪਲਟਣ ਦੀ ਆਵਾਜ਼ ਇੰਨੀ ਜ਼ਿਆਦਾ ਆਈ ਕਿ ਨਾਲ ਲੱਗਦੇ ਘਰ ਵਾਲੇ ਸਾਰੇ ਬਾਹਰ ਆ ਗਏ ਤੇ ਉਹਨਾਂ ਨੇ ਬੜੀ ਮੁਸ਼ਕਿਲ ਦੇ ਨਾਲ ਟਿੱਪਰ ਵਿੱਚ ਫਸੇ ਵਿਅਕਤੀਆਂ ਨੂੰ ਬਾਹਰ ਕੱਢਿਆ ਤੇ ਉਪਚਾਰ ਹੈਤੂ ਹਸਪਤਾਲ ਭੇਜਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਜਿਸ ਵੇਲੇ ਗਿਆਰਾਂ ਕੁ ਵਜੇ ਦੀ ਟਾਈਮ ਦੀ ਸੀ, ਧੜਾਕਾ ਜੇ ਹੋਇਆ ਨਾ, ਉਸ ਵੇਲੇ ਅਸੀਂ ਬਾਹਰ ਨਿਕਲੇ ਇੱਕਦਮ ਹੀ ਤੇ ਸਾਡੇ ਇੱਧਰ ਤੇ ਨਿਆਣੇ ਵੀ ਨਿਕਲੇ। ਉਹਨਾਂ ਨੇ ਜਾ ਕੇ ਦੇਖਿਆ ਤਾਂ ਬੰਦੇ ਜਿਹੜੇ ਆ ਟਰਾਲੇ ਦੇ ਵਿੱਚ ਤੇ ਬੰਦੇ, ਉਹ ਬੰਦਿਆਂ ਨੇ ਫਿਰ ਜਾਣੀ ਸਾਡੇ ਮੁੰਡਿਆਂ ਨੇ ਵਿੱਚੋਂ ਕੱਢੇ, ਉਹ ਸ਼ੀਸ਼ਾ ਜੇ ਭੰਨਿਆ ਪਤਾ ਨਹੀਂ ਤਾਂ ਉਹਦੇ ਵਿੱਚੋਂ ਬਾਹਰ ਅਸੀਂ ਕੱਢੇ ਇਹ ਨਿਆਣਿਆਂ ਨੇ ਸਾਡਿਆਂ ਨੇ।
ਅੱਛਾ।
ਬਾਕੀ ਸਾਨੂੰ ਫਿਰ ਪੁਲਿਸ ਆ ਗਈ ਜਦ ਹੀ। ਪਰ ਜਿਹੜਾ ਬੰਦਾ ਪਿਆ ਵਾ ਉਹਦਾ ਨਹੀਂ ਪਤਾ ਹੈ ਵੀ ਜਾਣੀ ਉਹ ਆਪ ਹੀ ਮਰਿਆ ਵਿਚਾਰਾ ਜਾਂ ਕੋਈ ਹੋਰ ਨਾ ਮਾਰੇ ਜਾਂ ਇਹਨੇ ਮਾਰਿਆ, ਇਹਦਾ ਨਹੀਂ ਸਾਨੂੰ ਪਤਾ ਲੱਗਿਆ ਕਿ ਅਸੀਂ ਉਰੇ ਖੜੇ ਰਹੇ, ਫਿਰ ਅਸੀਂ ਗਾਹਾਂ ਨੂੰ ਗਏ ਨਹੀਂ ਹੈਗੇ ਆ।
ਪੁਲਿਸ ਆ ਗਈ?
ਹਾਂਜੀ, ਪੁਲਿਸ ਆ ਗਈ ਫਿਰ ਫਿਰ ਤਾਂ ਇੱਥੇ ਰਸ਼ ਜਿਹਾ ਪੈ ਗਿਆ, ਫਿਰ ਅਸੀਂ ਇੱਥੇ ਉਰੇ ਖੜੇ ਰਹੇ। ਧੜਾਕਾ ਬਹੁਤ ਜ਼ੋਰ ਦੀ ਹੋਇਆ। ਹਾਂਜੀ।